ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਇਹ ਵੀਡੀਓ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਇਹ ਵੀਡੀਓ YouTube channel ਦੇ ਉੱਪਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਪਿੰਡ ਭੁੱਲਰ ਹੈਗੀ ਆ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਜਿਹੜਾ ਦੋਸਤੋ ਕਪੂਰਥਲਾ ਲੱਗਦਾ ਹੈਗਾ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਆ ਭੁੱਲਰ ਪਿੰਡ ਕਰਨੀ ਹੈਗੀ ਆ। ਬਾਈ ਪੰਮੇ ਭੁੱਲਰ ਦੇ ਘਰੇ ਆਏ ਆ। ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ 2 ਮੱਝਾਂ ਝੋਟੀਆਂ ਦਿਖਾ ਦਾਂਗੇ ਤੇ 4 ਵਹਿੜਾਂ ਹੋਣਗੀਆਂ, ਠੀਕ ਆ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਬਾਈ ਭੁੱਲਰ ਦੇ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 18 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤਾਂ ਤਕਰੀਬਨ 19 ਮਾਰਚ ਨੂੰ ਆਪਾਂ ਕੱਲ੍ਹ ਨੂੰ ਜਿਹੜੀ ਆ ਦੋਸਤੋ ਅਪਲੋਡ ਕਰਾਂਗੇ। ਆਓ ਕਰਦੇ ਹਾਂ ਗੱਲਬਾਤ ਬਾਈ ਪੰਮੇ ਭੁੱਲਰ ਨਾਲ। ਸਭ ਤੋਂ ਪਹਿਲਾਂ ਬਾਈ ਪੰਮੇ ਭੁੱਲਰ ਜੀ, ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਰਾਜਪਾਲ ਭਾਈ ਸਾਹਿਬ, ਤੁਹਾਡਾ ਸੰਧੂ ਸਾਹਿਬ ਅੱਜ ਆਇਆਂ ਸਾਡੇ ਘਰ। ਸਤਿ ਸ਼੍ਰੀ ਅਕਾਲ ਸਾਰੇ ਜੋ YouTube ਤੇ ਵੇਖ ਰਹੇ ਇਹ ਸਾਡੀ ਫਿਲਮ ਨੂੰ, ਵੀਡੀਓ ਨੂੰ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਵਪਾਰੀ ਆ, ਜੋ ਘਰਾਂ ਵਾਲੇ ਆ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਨਹੀਂ ਵੀ ਖਰੀਦਦੇ, ਸ਼ੌਂਕ ਲਈ ਵੀਡੀਓ ਸਾਡੀ ਵੇਖਦੇ, ਉਹਨਾਂ ਦਾ ਵੀ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਆ। ਅੱਛਾ ਬਾਈ ਪੰਮੇ ਭੁੱਲਰ ਜੀ, ਅੱਜ ਪਸ਼ੂ ਆਪਣੇ ਕੋਲ ਘੱਟੋ ਘੱਟ 6 ਨਗ ਦਿਖਾਵਾਂਗੇ।
6 ਨਗ ਦੋ ਵਹਿੜਾਂ ਆ ਰਹੀਆਂ ਟੈਂਪੂ 'ਚ ਆ, ਉਤਰਨ ਵਾਲੀਆਂ ਹੀ ਆ ਤੇ ਬਾਕੀ ਦੋ ਇੱਥੇ ਆ, ਦੋ ਮੱਝਾਂ।
ਹਾਂਜੀ, ਠੀਕ ਆ ਜੀ। ਫਿਲਹਾਲ ਆਪਾਂ ਇਹਨਾਂ ਦੀ ਜਾਣਕਾਰੀ ਸਾਂਝੇ ਕਰਦੇ ਕਰਦੇ ਉਹਨਾਂ ਚਿਰ ਤੱਕ ਪਹੁੰਚ ਜਾਣਗੀਆਂ।
ਹਾਂਜੀ, ਇੱਕ ਦੋ ਬੇਨਤੀਆਂ ਕਰਨੀਆਂ, ਉਹ ਸਾਡੀਆਂ ਪ੍ਰਵਾਨ ਕਰਿਓ।
ਹਾਂ ਜ਼ਰੂਰ ਜੀ।
ਬੇਨਤੀਆਂ ਵੀ ਜੋ ਵੀਡੀਓ 'ਚ ਰੇਟ ਦੱਸਦੇ ਪਲੀਜ਼, ਉਹ ਸਾਡਾ ਨੈਟ ਹੀ ਹੁੰਦਾ, ਫਿਕਸ ਹੁੰਦਾ, ਥੋੜ੍ਹਾ ਬਾਹਲਾ ਮਾਣ ਤਾਣ ਹੁੰਦਾ, ਠੀਕ ਹੈ ਜੀ।
ਜੀ।
ਤੇ ਉਹਨਾਂ ਕੀ ਕਰਿਆ ਕਰਨਗੇ welcome ਜੀ ਆਇਆਂ, ਜਿਹੜੇ ਜਿੰਨੇ ਵੀ ਫੋਨ ਸਾਨੂੰ ਕਰਦੇ ਆ। ਇੱਕ ਦੋ ਹੋਰ ਬੇਨਤੀਆਂ ਕਰਨੀਆਂ। ਮੈਂ ਆਪਣੇ ਖਰੀਦਣ ਵਾਲੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਥੋੜ੍ਹਾ ਜਿਹਾ ਠੱਗਾਂ ਤੋਂ ਬਚੋ।
ਜੀ।
ਇੱਕ ਦੋ ਠੱਗਾਂ ਨੇ ਮੈਨੂੰ ਵੀ ਠੱਗੀ ਮਾਰੀ ਆ, ਮੇਰੇ ਕੋਲ ਸਬੂਤ ਆ, ਪਰ ਹੁਣ ਮੈਂ ਨਹੀਂ ਦਿਖਾਉਣਾ ਚਾਹੁੰਦਾ। ਬਾਈ ਜੀ ਨੇ ਕਹਿ ਤਾ, ਸਾਡੇ ਸੁਭਾਨਪੁਰ ਦੇ ਨੇੜੇ ਜੇ ਵੀਡੀਓ ਬਣਾਉਂਦੇ ਆ, ਉਹ ਥੋੜ੍ਹੀ ਠੱਗ ਜ਼ਿਆਦਾ ਠੱਗੀ ਠੋਰੀ ਕਰਦੇ, ਮੇਰੇ ਨਾਲ ਕੀਤੀ ਆ। ਉਹ ਮੱਝਾਂ ਇਹ ਵੀਡੀਓ 'ਚ ਪਈਆਂ ਵੀ ਹੋਣੀਆਂ, ਤੁਸੀਂ ਦੇਖ ਲੈਣੀਆਂ। ਪਰ ਪਲੀਜ਼ ਬੇਨਤੀ ਆ, ਇਹਨਾਂ ਠੱਗਾਂ ਤੋਂ ਬਚੋ। ਯਕੀਨ ਆਪ ਸਾਡੇ 'ਤੇ ਵੀ ਨਾ ਕਰੋ, ਆਪਣੀ ਤਸੱਲੀ ਕਰੋ, ਆਪਣਾ ਪਸ਼ੂ ਆਣ ਕੇ ਚੋ, ਆ ਕੇ ਦੇਖੋ, ਫਿਰ ਪੈਸੇ ਲਓ, 5 ਰੁਪਈਆ ਵੀ ਲਾਉਣੀ ਹੈ। ਕਿਉਂ ਜੀ?
ਬਿਲਕੁਲ ਜੀ,
ਸਾਡੇ 'ਤੇ ਵੀ ਯਕੀਨ ਨਹੀਂ ਕਰਨਾ, ਤੁਸੀਂ ਆਪਣੀ ਤਸੱਲੀ ਕਰੋ। ਕਿਉਂ ਜੀ?
ਬਿਲਕੁਲ ਬਿਲਕੁਲ ਠੀਕ ਆ।
ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਹੋਇਆ।
ਬਾਈ ਪੰਮੇ ਭੁੱਲਰ ਜੀ, ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਇੱਕ ਵੱਡੀ ਗੱਲ ਵੀ ਜਿਹੜੀ ਮੈਂ ਚੀਜ਼ ਦਿਖਾ ਰਿਹਾ, ਕੋਈ ਸਾਈ ਬਿਆਨਾ ਕਰਕੇ ਉਹਦੀ ਤਸੱਲੀ ਕਰਨੀ ਬਣਦੀ ਆ, ਚਾਹੇ ਇੱਕ ਟਾਈਮ ਦੀ ਚੁਆਈ ਕਰ ਲੇ, ਚਾਹੇ ਆਪਦਾ ਤੋਰਾ ਫੇਰਾ ਕਰਕੇ ਸ਼ਾਮ ਦੀ ਚੁਆਈ ਵੀ ਆਪਦਾ ਕਰਕੇ ਦੋ ਟਾਈਮ ਪਾਸ ਕਰਕੇ ਫਿਰ ਲੈ ਕੇ ਜਾਵੇ ਜੀ।
ਹਾਂ, ਦੇਖੋ ਜੀ, ਸਾਈ ਪਾ ਕੇ ਅਸੀਂ ਤਸੱਲੀ ਕਰਾਵਾਂਗੇ, ਜਿੱਦਾਂ ਵੀ ਬੰਦੇ ਦੀ ਕਰਨ ਦਾ ਇਰਾਦਾ ਹੋ। WhatsApp 'ਤੇ ਚਵਾਉਣੀ ਆ ਉੱਦਾਂ ਚਵਾਵਾਂਗੇ, ਜੇ ਉਹਨਾਂ ਨੇ ਘਰ ਆ ਕੇ ਚੋਣੀ ਆ ਘਰ ਆ ਕੇ ਚਵਾਵਾਂਗੇ। ਦੂਜੀ ਗੱਲ, ਐਡੀ ਵੀ ਹਨੇਰੀ ਨਹੀਂ ਆਈ ਜੀ, ਘਰ ਦੀ ਵੀ ਇੱਕ ਦੋ ਦਿਨਾਂ ਦੀ ਗਾਰੰਟੀ ਦੇਵਾਂਗੇ।
ਜੀ।
ਜੇ ਪਸ਼ੂ ਥੱਲੇ ਦੁੱਧ ਹੋਊਗਾ ਨਾ, ਤਾਂ ਫਿਰ ਡਰ ਕਿਸੇ ਚੀਜ਼ ਦਾ ਨਹੀਂ।
ਬਿਲਕੁਲ ਜੀ,
ਡਰ ਹੁੰਦਾ ਜੀ ਚੋਰਾਂ ਨੂੰ, ਜਿਨ੍ਹਾਂ ਦੇ ਥੱਲੇ ਚੀਜ਼ ਦੇ ਕੱਖ ਹੁੰਦਾ ਨਹੀਂ।
ਬਿਲਕੁਲ ਜੀ,
ਸਾਡੇ ਪਸ਼ੂਆਂ ਥੱਲੇ ਜੇ ਜੋ ਦੱਸਿਆ ਉਹ ਨਾ ਆਊਗਾ।
ਬਿਲਕੁਲ
ਹਾਂ ਜੀ, ਸਬਰ ਨਾਲ ਪਾਈਆ ਖੰਡ ਅੱਧਾ ਕਿਲੋ ਘੱਟ ਵੱਧ ਜਾਵੇ, ਕਿਲੋ ਦਾ ਫਰਕ ਪੈ ਸਕਦਾ, ਉਹ 2-3 ਦਿਨਾਂ ਤੱਕ ਕਵਰ ਕਰ ਜਾਂਦਾ ਪਸ਼ੂ। ਇਹ ਨਹੀਂ ਕਿ ਜੇ 10 ਕਿਲੋ ਦੱਸਿਆ ਮੱਝ ਥੱਲੇ ਦੁੱਧ ਤੇ 4 ਕਿਲੋ ਨਿਕਲੂਗਾ, 5 ਨਿਕਲੂਗਾ, ਉਹ ਠੱਗੀ ਹੈ, ਉਹਨੂੰ ਠੱਗੀ ਕਹਿੰਦੇ ਆ।
ਬਿਲਕੁਲ ਜੀ, ਬਿਲਕੁਲ ਜੀ।
ਉਹ ਜਿਹੜੇ ਵੀਰ ਠੱਗੀ ਮਾਰਦੇ ਆ, ਉਹ ਪਲੀਜ਼ ਬੇਨਤੀ ਉਹਨਾਂ ਅਗਾੜੀ, ਕਿਸੇ ਨੇ ਆਪਣਾ ਘਰ ਵੇਚ ਕੇ, ਕਿਸੇ ਨੇ ਆਪਣਾ ਕੁਛ ਵੇਚ ਕੇ, ਕਿਸੇ ਨੇ ਸੋਨਾ ਵੇਚ ਕੇ ਪਸ਼ੂ ਖਰੀਦਿਆ ਹੁੰਦਾ।
ਠੱਗੀ ਕਹਿੰਦੇ ਆ ਜੀ। ਜੀ
ਮਿਹਨਤੀ ਆ, ਰਿਕੁਐਸਟ ਹੀ ਕਰਦੇ ਉਹਨਾਂ ਵਪਾਰੀਆਂ ਨੂੰ ਕਿ ਪਲੀਜ਼ ਨਾ ਇਹ ਕੰਮ ਕਰੋ। ਇਹ ਪੁੱਤਾਂ ਤੱਕ, ਆਪਾਂ ਪੁੱਤਾਂ ਵਾਸਤੇ ਕਮਾਉਂਦੇ ਆ, ਜੇ ਆਪਣੇ ਪੁੱਤਾਂ ਨੇ ਆਪਣੇ ਠੋਕਰਾਂ ਮਾਰੀਆਂ ਫਿਰ ਕੀ ਫਾਇਦਾ ਇਹੋ ਜਿਹਾ ਪੈਸਾ ਕਮਾਉਣ ਦਾ?
ਕੀ ਫਾਇਦਾ ਜੀ, ਸਹੀ ਹੈ,
ਅਸੀਂ ਇਸ ਚੀਜ਼ ਤੋਂ ਦੂਰ ਰਹਿੰਦੇ ਹਾਂ। ਪਲੀਜ਼ ਜੋ ਦੱਸਾਂਗੇ ਸਾਡਾ ਸੱਚ ਹੋਊਗਾ, ਉਹਦੇ ਹੀ ਜ਼ਿੰਮੇਵਾਰ ਹੋਵਾਂਗੇ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਇਹ ਬਾਈ ਪੰਮੇ ਭੁੱਲਰ ਦੀਆਂ ਜਿਹੜੀਆਂ ਜ਼ਰੂਰੀ ਬੇਨਤੀਆਂ ਨੇ, ਜ਼ਰੂਰ ਪ੍ਰਵਾਨ ਕਰ ਲਿਓ, ਕਿਉਂਕਿ ਵਪਾਰੀ ਨੂੰ ਵਪਾਰੀ ਵੀ ਠੱਗੀ ਜਾਂਦਾ, ਇਕੱਲੇ ਨੋਰਮਲ ਬੰਦੇ ਨਹੀਂ ਠੱਗੀਂਦੇ ਪਏ ਗੇ। ਉਹ ਠੱਗਾਂ ਦਾ ਜਿਹੜਾ ਜ਼ਰੂਰ ਧਿਆਨ ਰੱਖਿਆ ਜਾਵੇ, ਜਿਹੜੀ ਬਾਈ ਪੰਮੇ ਭੁੱਲਰ ਨੇ ਕਿਹਾ ਵੀ ਨੇੜੇ ਤੇੜੇ ਜੋ ਵੀ ਏਰੀਆ ਦੱਸਿਆ, ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖਿਆ ਜਾਵੇ। ਬਾਕੀ ਜਿਹੜੇ ਵੀਰ ਇਹੋ ਜਿਹੀਆਂ ਠੱਗੀਆਂ ਮਾਰਦੇ ਨੇ, ਮੇਰੀ ਇੱਕ ਵਾਰੀ ਫਿਰ ਆਪਣੇ ਚੈਨਲ ਦੇ ਉੱਪਰੋਂ ਜਿਹੜੀ ਆ ਦੋਸਤੋ ਅਪੀਲ ਹੈਗੀ ਆ ਵੀ ਉਹਨਾਂ ਬੰਦਿਆਂ ਦੀ ਆਪਾਂ ਵੀਡੀਓ ਜਿਹੜੀਆਂ ਦੋਸਤੋ ਅੱਜ ਤੋਂ ਬੰਦ ਕਰਦੇ ਪਏ ਆ, ਜਿਹੜੇ ਬੰਦੇ ਖਾਸ ਤੌਰ 'ਤੇ ਇਹੋ ਜਿਹੀਆਂ ਠੱਗੀਆਂ ਮਾਰਦੇ ਆ। 10 ਕਿਲੋ ਕਹਿ ਕੇ ਤੇ ਨਿਕਲਣਾ ਦੁੱਧ 5 ਕਿਲੋ, 4 ਕਿਲੋ, ਇਹੋ ਜਿਹੇ ਬੰਦੇ ਦੀਆਂ ਵੀਡੀਓ ਆਪਾਂ ਟੋਟਲੀ ਬੰਦ ਕਰਦੇ ਪਏ ਆ।
ਅਸੀਂ ਨਾਂ ਵੀ ਲੈ ਸਕਦੇ, ਸਾਨੂੰ ਨਾਂ ਲੈਣ ਦਾ ਵੀ ਤੁਹਾਡੇ ਕੋਲ ਕੋਈ ਨੀ ਗਾ। ਅਸੀਂ ਠੱਗੀ ਮਰਾ ਕੇ ਘਰ ਬੈਠੇ ਹਾਂ, ਪੈਸੇ ਕਟਾ ਕੇ ਮੱਝਾਂ ਵਾਪਸ ਕੀਤੀ ਆ।
ਹਾਂਜੀ, ਬਿਲਕੁਲ ਬਿਲਕੁਲ
ਸਾਨੂੰ ਕੋਈ ਡਰ ਨਹੀਂ ਕਿਸੇ ਦਾ। ਕਿਉਂ ਜੀ? ਅਸੀਂ ਸਾਡੇ ਕੋਲ ਸਬੂਤ ਹੈ।
ਬਿਲਕੁਲ,
ਹਾਂਜੀ, ਚਲੋ ਫਿਰ ਵੀ ਕਹਿੰਦੇ ਚਲੋ ਤਾਂ ਪੜਦਾ ਰਹੇ, ਗਾਂਹ ਸੰਭਲ ਜਾਏ, ਗਾਂਹ ਚੰਗਾ ਕੰਮ ਕਰੇ।
ਸੰਭਲ ਜੀ, ਠੀਕ ਆ। ਅੱਛਾ ਬਾਈ ਪੰਮੇ ਭੁੱਲਰ ਜੀ, ਕਰੀਏ ਸਟਾਰਟ ਪਹਿਲੇ ਨੰਬਰ ਤੋਂ।
ਹਾਂਜੀ,
ਆ ਜਾਓ। ਆ ਜਿਹੜੀ ਆ ਤਾਜੀ ਸੂਈ ਆ, ਇਹ ਮੱਝ ਆਪਾਂ ਦਿਖਾ ਦਈਏ ਜੀ। ਸੂਆ ਪ੍ਰੋਪਰ ਦੱਸ ਦਿਓ ਜੀ, ਕਿੰਨਵਾਂ ਸੂਈ ਆ?
ਸੂਆ ਭਾਜੀ ਆਪਾਂ ਨੂੰ ਅਗਲੇ ਨੇ ਦੂਜਾ ਕਿਹਾ, ਤੂੰ ਅਗਲਾ ਤੀਜਾ ਮੰਨ ਲੈ।
ਠੀਕ ਆ ਜੀ,
ਆਪਾਂ ਆਪਣੀ ਸਮਝ ਦੇਖੇ, ਉਹ ਬੱਚਾ 20 ਦਾ ਮੰਨ ਲੈ, 25 ਦਾ ਮੰਨ ਲੈ, ਆਪਣੀ ਕੋਈ ਸਮਝ ਲਾਵੇ।
ਜੀ
ਅਸੀਂ ਲਿਆਂਦੀ ਹੈ, ਸਾਨੂੰ ਕੋਈ ਨਹੀਂ ਪਤਾ ਇਹ 15 ਦਿਨਾਂ ਤੱਕ, 10 ਦਿਨਾਂ ਤੱਕ।
ਠੀਕ ਹੈ ਜੀ, ਠੀਕ ਆ।
ਕੱਟਾ ਮਗਰਿਆ।
ਮਗਰ ਕੱਟਾ ਮੇਲ ਕਾਫ ਆ ਦੋਸਤੋ, ਠੀਕ ਆ।
ਹਾਂਜੀ,
ਮੱਝ ਤੀਜੇ ਸੂਏ ਮੰਨ ਲਓ, ਆਪਦੀ ਸੋਚ ਮੁਤਾਬਕ ਦੂਜੇ ਮੰਨ ਲਿਓ, ਚੌਥੇ ਮੰਨ ਲਿਓ। ਆਹ ਫੇਸ ਕੁਆਲਿਟੀ ਆ। ਤੇ ਦਿਨ ਕਿੰਨੇ ਕੁ ਦੱਸਿਆ ਜੀ?
ਇਹ 20 ਹੋ ਜਾਏ, 15 ਹੋ ਜਾਏ, 25 ਹੋ ਜਾਏ, ਆਈਡੀਆ ਲਾ ਲਓ। ਮੈਂ ਲਿਆਂਦੀ ਹੈ ਜੀ, ਅਗਲੇ ਨੇ ਘੱਟ ਹੀ ਕੇ ਦੱਸੇ ਹੁੰਦੇ ਸਾਨੂੰ।
ਠੀਕ ਆ, 15-20 ਕੁ ਦਿਨ ਦਾ ਜਿਹੜਾ ਤੁਸੀਂ ਆਈਡੀਆ ਲਾ ਲਿਓ। ਤੇ ਅੱਛਾ ਭਾਜੀ ਪੰਮਾ ਭੁੱਲਰ ਜੀ, ਕਿੰਨਾ ਕੁ ਹੁਣ ਆਪਾਂ ਜਿਹੜਾ ਦੁੱਧ ਮਿਲਕ ਕਿੰਨਾ ਕੁ ਚਵਾ ਦਈਏ?
ਬੱਚੇ ਸਮੇਤ ਜੀ 8 ਕਿਲੋ ਆ, 7 ਕਿਲੋ ਤੋਂ ਉੱਪਰ ਹੋਊ, 7.5 ਤੋਂ ਵਿੱਚ ਚਵਾਵਾਂ, ਤੇ ਬੱਚੇ ਸਮੇਤ 8 ਵੀ ਆ, ਤੇ ਐਵੇਂ 7.5 ਤੋਂ ਥੱਲੇ ਨਹੀਂ, 7 ਤੋਂ ਹੋਊਗਾ, ਉੱਪਰ ਹੋਊ।
8 ਕਿਲੋ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਆ ਦੋਸਤੋ। 7.5 ਤੋਂ ਬਾਈ ਕਹਿੰਦੇ ਉੱਪਰ ਹੋਵੇਗਾ ਦੁੱਧ, ਠੀਕ ਆ। 8 ਲੀਟਰ ਤਾਂ ਚਲੋ ਘਰ ਤੇ ਘਰੇ ਜਿਹੜੀ ਚਵਾਈ ਹੈਗੀ 8 ਲੀਟਰ, 8.5 ਲੀਟਰ, 8 ਲੀਟਰ ਚੋਂਦੇ ਆ। ਬਾਕੀ ਤੁਸੀਂ 7.5 ਤੋਂ ਉੱਪਰ ਹੋਵੇਗਾ, ਪਾਈਆ ਖੰਡ ਥੱਲੇ ਨਹੀਂ ਹੋਵੇਗਾ, ਵੱਧ ਹੋਵੇਗਾ, ਠੀਕ ਆ। ਤੇ ਚਵਾਈ ਬਿਲਕੁਲ ਇੱਕ ਨੰਬਰ ਆ ਜੀ।
ਆ ਜਾ ਇੱਕ ਨੰਬਰ ਪੋਲੀ ਚਵਾਈ, ਜਦੋਂ ਮਰਜ਼ੀ ਕਿਉਂ WhatsApp ਤੇ ਚਵਾ ਦਾਂਗੇ, ਆਪ ਆ ਕੇ ਚਲੋ ਨਾ ਵੀ ਕੋਈ ਧਾਰ ਮਾਰੇ ਤਾਂ ਵੀ ਸਾਡੀ ਗਾਰੰਟੀ ਭੂਰ ਛੱਟੇ ਦੀ, ਚੋਏ ਚੀਜ਼ ਦੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਜੋ ਦੇਖੋ ਸੱਚ ਨਾ ਹੋਵੇ ਤਾਂ ਅਸੀਂ ਜ਼ਿੰਮੇਵਾਰ ਹਰ ਜਾਨੇ ਦੇ।
ਠੀਕ ਹੈ ਜੀ। ਆ ਕਰੋ ਚੈੱਕ ਜੀ।
ਐਂ ਤਾਂ ਸੋਚਦਾ ਅਗਲਾ ਨਹੀਂ ਚੱਲਿਆ, ਦੂਜੇ ਤੋਂ ਡਰਦੀ ਕੈਮਰੇ ਤੋਂ।
ਕੈਮਰਾ ਡਰਦੀ ਹੈ ਨਾ।
ਠੀਕ ਆ। ਠੀਕ ਹੈ। ਅੱਛਾ ਭਾਜੀ ਪੰਮਾ ਭੁੱਲਰ ਜੀ, ਕਿੰਨਾ ਮੁੱਲ, ਕਿੰਨਾ ਡਿਮਾਂਡ ਕਿੰਨੀ ਹੈ?
ਡਿਮਾਂਡ ਇਹਦੀ 70,000 ਜੀ।
ਹਾਂਜੀ।
ਤੇ 65,000 ਦੀ ਜੈਸ ਨੋ ਵਿੱਚ 150 ਛੋੜੀ ਹੋ।
ਠੀਕ ਆ ਜੀ। ਲਓ ਵੀ ਦੋਸਤੋ, 65,000 ਦੀ ਜਿਹੜੀ ਲਾਸਟ ਬਾਈ ਉਹਦਾ ਵੀ ਯੈਸ ਨੋ ਆ, ਤੇ 70,000 ਰੁਪਈਆ ਡਿਮਾਂਡ ਆ ਇਸ ਮੱਝ ਦੀ, ਠੀਕ ਆ। ਬਾਕੀ ਹਵਾਨਾ ਵੇਖ ਲਓ ਤੁਸੀਂ, ਬਨਾਥਨਾ ਵੇਖ ਲਓ, ਚੁਵਾਈ ਬਿਲਕੁਲ ਜਿਹੜੀ ਆ ਦੋਸਤੋ ਲਾਗਾ ਸਮਾਂ, ਠੀਕ ਆ। ਹੁਣ 5, 5:30 ਵਜੇ ਦਾ, ਸੌਰੀ, 6 ਵਜੇ ਦਾ ਟਾਈਮ ਹੈਗਾ ਸ਼ਾਮ ਦਾ, ਈਵਨਿੰਗ ਟਾਈਮ 6 ਵਜੇ ਦਾ ਸਮਾਂ, ਠੀਕ ਆ। 65,000 ਦੀ ਯੈਸ ਨੋ ਆ। ਅਗਲੀ ਆਪਾਂ ਤੁਹਾਨੂੰ ਹੋਰ ਝੋਟੀ ਦਿਖਾਉਣੇ ਆ।
ਇਹ ਆਪਾਂ ਲਿਆਂਦੀ ਆ ਕੱਚੀ ਲੈ ਲਈ ਨਾ।
ਕੱਚੀ ਲੈ ਜਾਂਦੀ, ਠੀਕ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਜੀ ਇਹ ਤੀਜਾ।
ਤੀਜਾ ਸੂਆ।
ਹਾਂ, ਦੂਜਾ ਕਹੀ ਜਾਣਾ, ਤੀਜਾ।
ਹਾਂ, ਠੀਕ ਆ। ਤੀਜਾ ਸੂਆ ਦੋਸਤੋ, ਇਹ ਜਿਹੜੀ ਝੋਟੀ ਏ ਸੂਣ ਵਾਲੀ ਆ, ਮੱਝ ਕਵਾਂਗੇ, ਮੱਝ ਤੀਜਾ ਸੂਆ ਸੂਣ ਵਾਲੀ ਆ। ਹੈਵੀ ਬਾਡੀ weight ਆ, ਭਾਰੀ ਸਰੀਰਕ ਬਣਤਰ ਦੀ ਆ। ਪਿੱਠ ਪੁੱਠਾ ਤੁਸੀਂ ਵੇਖ ਲੈਣਾ। ਆਹ ਵੇਖੋ ਥੱਬਿਆਂ ਦੇ ਥੱਬੇ, ਪਿੱਛੋਂ ਚੜਾਈ ਵੇਖੋ, ਠੀਕ ਆ। ਬੜੀ ਵਧੀਆ ਚੰਗੀ ਸੇਵਾ ਦੇ ਵਿੱਚ ਪਲੀ ਪਲਾਈ ਆ ਤੇ ਕੱਚੀ ਆ। ਸਮਾਂ ਪੁੱਛ ਲੈਂਦੇ ਕਿੰਨਾ ਕੁ ਬਾਈ ਜੀ, ਕਿੰਨਾ ਕੁ?
ਵੱਧ ਤੋਂ ਵੱਧ ਜੀ 15 ਦਿਨ।
15 ਦਿਨ।
15 ਦਿਨ ਕੱਚੀ, 2-4 ਦਿਨ ਵੱਧ ਵੀ ਲੈ ਸਕਦੀ।
ਅੱਛਾ।
15 ਦਿਨ ਕੱਚੀ।
ਬਾਕੀ ਜਾਪਦੀ ਇੰਨਾ ਹੀ ਆ ਵੀ ਬਣਾਊ ਥਣਾਊ ਕਾਫੀ ਜ਼ਿਆਦਾ।
ਬਹੁਤ ਵੱਡੀ ਦੁੱਧ ਦਾ ਰਿਕਾਰਡ ਤਕੜਾ ਜੀ ਇਹਦਾ।
ਅੱਛਾ ਜੀ।
17-18 ਲੀਟਰ ਦਾ ਰਿਕਾਰਡ ਹੈ ਜੀ ਇਹਦਾ। ਬਾਕੀ ਉਹ ਮਹਾਰਾਜ ਜਾਣਦਾ, ਅਸੀਂ ਨਹੀਂ 1 ਲੀਟਰ ਦੇ ਵੀ ਹੁੰਦੇ ਕਰਦੇ।
ਬਿਲਕੁਲ ਜੀ। ਆਹ ਵੇਖੋ ਫੇਸ ਦੀ ਕੁਆਲਿਟੀ, ਠੀਕ ਆ ਜੀ। ਅਜੇ ਕੱਚੀ ਆ, 15 ਦਿਨ ਜਿਹੜਾ ਦੋਸਤੋ, 15 ਦਿਨ 20 ਦਿਨ ਵੀ ਲੈ ਕੇ ਜਾ ਸਕਦੀ ਆ, ਕਿਉਂਕਿ ਅੱਗੋਂ ਆਈ ਆ ਤੇ ਕੋਈ ਲਿਖਤੀ ਤੌਰ ਤੇ ਦਿਨ ਨਹੀਂ ਲਿਖੇ ਗਏ।
ਖੋਲੋ।
ਬਾਕੀ 15 ਦਿਨ ਲਾਏ ਤੁਸੀਂ ਵੇਖ ਸਕਦੇ, ਨਾਰਮਲੀ ਥੋੜਾ ਥੋੜਾ ਜਿਹਾ ਜਿਵੇਂ ਲਾਏ ਪਿਆ ਹੁੰਦਾ ਪਸ਼ੂ, ਉਸ ਤਰ੍ਹਾਂ ਦਾ ਜਿਹੜਾ ਦੋਸਤੋ ਲੇਵਾ ਬਣਤਰ ਹੈਗੀ ਆ, ਠੀਕ ਆ। ਤੇ ਝਾਲਰ ਝੁੱਲਰ ਜਿਹੜੀ ਆ ਕਾਫੀ ਵੱਡੀ ਆ। ਆ ਕਰੋ ਚੈੱਕ।
ਆਹ ਤਾਂ ਗਾਂ ਨੀਵੀਂ ਨਹੀਂ ਪਾਈ ਦੀ।
ਆ ਦੇਖੋ, ਲਓ ਜੀ, ਹੈਵੀ ਬਾਡੀ weight ਆ, ਭਾਰੇ ਸਰੀਰ ਦੀ ਆ, ਬਣਤਰ ਭਾਰੀ ਆ, ਠੀਕ ਆ ਜੀ। ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਭਾਰੀ ਵਜਨ ਵਾਲੀ ਇਹ ਮੱਝ ਹੈਗੀ ਆ ਦੋਸਤੋ। ਤੀਜਾ ਸੂਆ ਸੂਣੀ ਆ ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਜਸਟ ਇੱਕ ਲਾਏ ਪੈ ਚੁੱਕੀ ਆ, ਠੀਕ ਆ। ਲਾਏ ਪਈ ਆ, ਤਕਰੀਬਨ 15 ਦਿਨ ਲੈਂਦੀ ਆ। ਤੇ ਤੁਸੀਂ ਜਿਹੜੀ ਆ ਸ਼ੇਪ ਆ ਹਵਾਨੇ ਦੀ ਵੇਖ ਸਕਦੇ ਹੋ ਵੀ ਬਿਲਕੁਲ ਬੈਕ ਸਾਈਡ ਤੋਂ ਜਿੰਨਾ ਵੀ ਹੋਊਗਾ ਬਣਾਤਨਾ ਬੈਕ ਸਾਈਡ ਨੂੰ ਬੰਨਣਾ ਹੈਗਾ। ਵੇਣ ਵੂਣ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਬਾਈ ਕਹਿੰਦਾ ਵੀ ਦੁੱਧ ਵਾਲੀ ਆ, ਤਕਰੀਬਨ ਜਿਹੜੀ ਦੋਸਤੋ ਨਾਰਮਲੀ ਦੁੱਧ ਵਾਲੀ ਆ ਮੱਝ, ਤੁਹਾਨੂੰ ਵੇਖ ਕੇ ਪਤਾ ਵੀ ਲੱਗ ਜਾਂਦਾ ਵੀ ਮੱਝ ਜਿਹੜੀ ਆ ਦੋਸਤੋ ਜਿਹੜੀ ਪਲੀ ਪਲਾਈ ਚੰਗੀ ਆ, ਦੁੱਧ ਵੀ ਉਹਨੇ ਕੱਢਣਾ, ਠੀਕ ਆ।
ਦੇਖੋ ਕੀ ਬਣਾ ਕੀ ਕਰਦਾ।
ਤੇ ਅੱਛਾ ਬਾਈ ਜੀ, ਇਹਦੀ ਡਿਮਾਂਡ ਕੀ ਹੈ, ਲੈਣੇ ਦੇਣੇ ਕੀ ਨੇ?
ਇਹਦਾ ਭਾਜੀ ਫੋਨ ਤੇ ਕਰਾਂਗੇ, ਕਿਉਂਕਿ ਕੱਚੀ ਹੈ, ਜਿੱਦਾਂ ਦਾ ਬੰਦਾ ਗਾਹਕ ਕਰੂ ਉਦਾਂ ਦਾ ਆਪਾਂ ਡੀਲ ਕਰ ਲਾਂਗੇ, ਠੀਕ ਹੈ ਜੀ।
ਫੋਨ ਤੇ। ਠੀਕ ਆ।
ਇਹਦੀ ਇਕੱਲੇ ਦੀ ਫੋਨ ਤੇ ਕਰਾਂਗੇ, ਬਾਕੀ ਦਾ ਨਹੀਂ, ਬਾਹਲਾ ਵੱਡਾ ਨਹੀਂ, ਆਪਾਂ ਉਸ ਹਿਸਾਬ ਨਾਲ ਜਿੱਦਾਂ ਜਿੱਦਾਂ ਸਾਹਮਣੇ ਪੈ ਜਾਏ ਉਸ ਹਿਸਾਬ ਨਾਲ ਫੋਨ ਤੇ ਆਪਾਂ ਕਰਾਂਗੇ।
ਬਾਕੀ ਕੋਈ ਬਾਹਲਾ ਵੱਡਾ ਨਹੀਂ ਹੋਊਗਾ ਵੀ ਭਾਅ ਪੜਤਾ ਹੋਊਗਾ ਉਹਦਾ। ਹਜੇ 15 ਦਿਨ ਪਏ ਆ ਨਾਲੇ ਫਿਰ ਵੀ।
ਹਾਂਜੀ ਹਾਂਜੀ, ਕੀ ਪਤਾ ਗਾਹਕ ਸੂਈ ਤੇ ਕਰੇ, ਆਪਾਂ ਰੇਟ ਉਹ ਕਰਾਂਗੇ, ਕਿਉਂ ਜੀ?
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਅੱਜ ਦੇ ਦਿਨ ਜਿੰਨਾ ਵੀ ਰੇਟ ਹੋਇਆ ਤੁਸੀਂ ਖਾਸ ਤੌਰ ਤੇ ਫੋਨ ਤੇ ਸੰਪਰਕ ਕਰ ਲਿਓ। ਜੇਕਰ ਥੋੜੇ ਦਿਨ 15 ਦਿਨ ਦੀ ਕੱਚੀ ਆ ਤਾਂ ਕਰਕੇ ਪਾਈ ਜਾਂਦਾ ਵੀ ਘੱਟੋ ਘੱਟ ਵੀ ਜੇ ਨੇੜੇ ਚਲੀ ਗਈ ਫਿਰ ਰੇਟ ਦੇ ਵਿੱਚ ਥੋੜੀ ਚੇਂਜਿੰਗ ਆ ਜਾਏਗੀ, ਰੇਟ ਥੋੜਾ ਬਦਲ ਜਾਏਗਾ, ਠੀਕ ਆ। ਇੱਕ ਵਾਰ ਜਿਹੜਾ ਥਣ ਹੈਗਾ ਬਹਿਣੀ ਵਾਲੇ ਪਾਸੇ ਤੋਂ ਉਹ ਜ਼ਰੂਰ ਦੇਖੋ ਜੀ।
ਠੀਕ ਆ। ਇਸ ਤੋਂ ਬਾਅਦ ਵਹਿੜਾਂ ਨੇ, ਵਹਿੜਾਂ ਪ੍ਰੋਪਰ ਆਪਾਂ ਪੁੱਛ ਲੈਂਦੇ ਕੀ ਡਿਟੇਲ ਹੈਗੀ ਆ। ਅੱਛਾ ਬਾਈ ਭੁੱਲਰ ਸਾਹਿਬ, ਇਹਦੀ ਕੀ ਡਿਟੇਲ ਅਗਲੀ ਵਹਿੜ ਦੀ?
ਇਹ ਵਹਿਣਾ ਬਾਜੀ ਆਪਾਂ ਪਹਿਲਾਂ ਵੀ ਚੈਨਲ ਤੇ ਪਾਈਆਂ ਸੀ।
ਹਾਂਜੀ।
ਅਸੀਂ ਚੱਲ ਗਏ ਅਨੰਦਪੁਰ ਸਾਹਿਬ ਮੇਲੇ, ਸਾਡੀ ਸੰਗਤ ਚੱਲ ਗਈ ਤੇ ਅਸੀਂ ਸਾਡੇ ਕੋਲ ਫੋਨ ਸਾਡੇ ਹੋ ਗਏ ਬੰਦ ਤੇ ਵੇਚ ਨਹੀਂ ਹੋਈਆਂ।
ਹਾਂਜੀ, ਠੀਕ ਆ ਜੀ।
ਹੁਣ ਇਹ ਬੱਚੇ ਇਹਨਾਂ ਦੇ ਮਰੇ ਪਏ, ਅੰਦਰ ਮਰ ਗਏ ਆ।
ਬੱਚੇ ਦੋਨਾਂ ਦੇ ਮਰ ਗਏ ਸੀ?
ਦੋਨਾਂ ਦੇ ਮਰ ਗਏ, ਅੰਦਰ ਪਏ ਆ, ਤੁਹਾਨੂੰ ਵੀਡੀਓ ਦਿਖਾ ਦਾਂਗੇ ਆਪਾਂ।
ਆਪਾਂ ਦਿਖਾ ਦਾਂਗੇ ਬੱਚੇ ਜੀ। ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਸੂਆ ਦੂਜੇ ਸੂਈ ਸੀ?
ਇਹ ਤੀਜੇ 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 ਦੋਨੋਂ ਜੀ, ਦੂਜੇ ਆਪਾਂ ਕਾਹਤੋਂ ਕਹਿ ਇਹਦੇ ਥੱਲੇ 14 ਕਿਲੋ ਹੈਗਾ, ਆਪਾਂ 13 ਮੰਨਾਂਗੇ, 13 ਚਵਾਵਾਂਗੇ ਆਪਾਂ ਤਾਂ,
ਤੀਜੇ ਸੂਈ ਜੀ। ਦੁੱਧ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ? 13 ਮੰਨਾਂਗੇ। ਠੀਕ ਆ। 14 ਕਿਲੋ ਆ ਦੋਸਤੋ ਤੇ 13 ਕਿਲੋ ਜਿਹੜਾ ਬਾਈ ਜਾਂਦਾ ਵੀ ਆਪਾਂ ਚਵਾਵਾਂਗੇ।
13 ਚਵਾਵਾਂਗੇ।
ਤੇ ਦਿਨ ਵੀ ਤਕਰੀਬਨ ਇੰਨੇ ਕੁ ਹੋ ਗਏ ਨੇ, 15 ਕੁ ਦਿਨ।
ਹਾਂਜੀ ਹਾਂਜੀ। ਇਹਨੇ 15 ਕੁ ਦਿਨ ਹੋ ਗਏ, 15 16 ਵੀ ਹੋ ਸਕਦੇ ਆ।
ਠੀਕ ਆ।
ਹਾਂਜੀ ਹਾਂਜੀ।
15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ। ਠੀਕ ਆ।
ਬੰਦ ਬੰਦ
ਤੇ ਡੱਬੀ ਬਰਾਊਨ ਕਲਰ ਦੇ ਵਿੱਚ ਜਿਵੇਂ ਐਰ ਸ਼ਹਿਰ ਦੀ ਵੱਛੀ ਹੁੰਦੀ ਉਦਾਂ ਦੀ ਹੈਗੀ ਆ। ਬਾਕੀ ਤੁਸੀਂ ਥੋੜਾ ਜਿਹਾ ਕ੍ਰੋਸ ਬਰੀਡ ਮੰਨ ਕੇ ਲੈ ਕੇ ਜਾ ਸਕਦੇ ਜੇ।
ਹਾਂ, ਐ ਚੱਲ
13 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ। ਬੱਚੇ ਮਰੇ ਆਪਾਂ ਤੁਹਾਨੂੰ ਦਿਖਾ ਦਾਂਗੇ। ਠੀਕ ਆ।
ਭਾਲੇ ਤੇ ਕੋਈ ਚੱਕਰ ਨਹੀਂ, ਹੁਣ ਸਵੇਰੇ ਪਈਆਂ।
ਇਹ ਹੁਣ ਪਹਾੜੇ ਮੰਡੇ ਤੇ ਆ ਜੀ, ਚਾਰ ਤੇ ਹਨਾ।
ਹਾਂਜੀ।
ਆਹ ਥਣ ਲੇਵਾ ਜੇ ਦੋਸਤੋ, ਬਾਕੀ ਬਿਲਕੁਲ ਮੁੱਠੀ ਵਾਲਾ ਥਣ ਆ। ਠੀਕ ਆ। ਤੇ
ਇੱਕ ਮਿੰਟ ਭਾਈ ਬੈਠੋ, ਮੈਂ ਕਰ
ਠੀਕ ਆ। ਅੱਛਾ ਬਾਈ ਜੀ, ਕਿੰਨੀ ਡਿਮਾਂਡ ਹੈ ਇਸ ਵੈੜ ਦੀ?
ਡਿਮਾਂਡ ਇਹਦੀ ਭਾਜੀ ਹੈਗੀ 40,000,
ਹਾਂਜੀ।
35,000 ਦੀ ਜਿੱਤ ਨੂੰ ਆ, ਉਹ 'ਚ 100 ਰੁਪਇਆ ਛੋੜੋ।
ਅੱਛਾ, 35,000 ਦੀ। ਠੀਕ ਆ ਜੀ। 35,000 ਦੀ ਹਾਂ ਨਾ ਹੈ ਦੋਸਤੋ।
ਹਾਂ ਨਾ ਜਿੱਤ ਨੂੰ
ਠੀਕ ਆ। 13 ਲੀਟਰ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ।
ਜਿੱਦਾਂ ਮਰਜ਼ੀ ਤਸੱਲੀ ਕੰਡਾ ਲੈ ਆਉਣ, ਜਿੱਦਾਂ ਮਰਜ਼ੀ ਚੋ ਲੈਣ ਅਗਲੇ।
ਬਿਲਕੁਲ ਜੀ। ਠੀਕ ਆ। ਤੇ ਬੱਚੇ ਜਿਹੜੇ ਆ ਮੈਂ ਤੁਹਾਨੂੰ ਲਾਸਟ ਤੇ ਦਿਖਾ ਦੂੰਗਾ, ਬੱਚੇ ਪ੍ਰੋਪਰ ਅੰਦਰ ਹੈਗੇ ਆ, ਮਰ ਗਏ ਸੀਗੇ, ਅੱਜ ਭਲਕ ਮਰੇ ਆ ਬੱਚੇ ਤੇ ਉਹ ਅੰਦਰ ਬਾਈ ਨੇ ਰੱਖੇ ਆ ਵੀ ਚਲੋ ਵੀਡੀਓ ਦੇ ਵਿੱਚ ਵਿਖਾ ਦਾਂਗੇ ਭੈਣ ਭਰਾਵਾਂ ਨੂੰ।
ਹਾਂ, ਬੱਚੇ ਅੰਦਰ ਪਏ ਮਰਿਆ ਸੱਚੇ। ਹਾਂਜੀ ਹਾਂਜੀ।
ਠੀਕ ਆ। ਅਗਲੀ ਵੈੜ ਜਿਹੜੀ ਹੈਗੀ ਆ ਇਹ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਦੀ ਆਪਾਂ HF ਵੈੜ ਨਾਰਮਲੀ ਦੇਖਦੇ ਆ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ। ਤੇ ਇਹਦੀ ਕੀ ਡਿਟੇਲ ਆ ਜੀ?
ਇਹਦਾ 20 ਪਲੱਸ ਦਾ ਉਹਦੇ ਆ, 20 ਤੋਂ ਥੱਲੇ ਨਹੀਂ ਰਾਤ ਆਪਾਂ 20 ਦਾ।
20 ਤੋਂ ਪਲੱਸ ਹੀ ਆ। ਠੀਕ ਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਵੀ 15-20 ਦਿਨ, ਬੱਚਾ ਅੰਦਰ ਪਿਆ ਦੇਖ ਲਓ।
ਅੱਛਾ, ਦੋਨਾਂ ਦੇ ਬੱਚੇ ਮਰ ਗਏ ਸੀਗੇ?
15 16 ਦੋਨੋਂ ਇਕੱਠੇ ਮਰੇ, ਰਾਤ ਠੰਡ ਚ ਰਹਿ ਗਏ ਬਾਹਰ, ਬਾਹਰ ਰਹਿ ਗਏ ਮੀਂਹ ਚ।
ਅੱਛਾ, ਮੀਂਹ ਕਣੀ ਪੈ ਗਿਆ।
ਹਾਂਜੀ।
ਸੂਆ ਦੂਜਾ ਕਿ ਤੀਜਾ ਜੀ?
ਤੀਜਾ ਮੰਨੋ।
ਤੀਜਾ। ਠੀਕ ਆ। ਬਾਕੀ ਤੀਜੇ ਸੂਬੇ ਦੇ ਵਿੱਚ ਆ, 15 ਕੁ ਦਿਨ ਜਿਹੜਾ ਦੋਸਤੋ ਸਮਾਂ ਤਕਰੀਬਨ ਹੋ ਗਿਆ। ਠੀਕ ਆ। ਤੇ 20 ਤੋਂ ਪਲੱਸ ਜਿਹੜੀ ਮਿਲਕਿੰਗ ਹੈਗੀ ਆ, ਮੋਟਾ ਗੁੱਲ ਥਣ ਤੇ ਚਾਰੇ ਥਣ ਜਿਹੜੇ ਤੁਸੀਂ ਵੇਖ ਸਕਦੇ ਹੋ ਸਪੇਸ ਤੇ।
ਇਹਦੇ ਇਹ ਥਣ ਚ ਧਾਰਾਂ ਵੱਧ ਆ ਥੋੜੀਆਂ, ਦੱਸਣਾ ਆਪਾਂ ਦੱਸ ਕੇ
ਠੀਕ ਹੈ ਜੀ। ਠੀਕ ਹੈ। ਉਲਟ ਬਹਿਣੀ ਤੋਂ ਅਗਲੇ ਥਣ ਦੇ ਵਿੱਚ ਧਾਰਾਂ ਵੱਧ ਗਿਣ ਸਕਦੇ ਹੋ, ਭਾਵੇਂ ਬਹਿਣੀ ਵਾਲੇ ਪਾਸੋਂ 10 ਧਾਰਾਂ ਜਿਹੜੀਆਂ ਘੱਟ ਗਿਣ ਲਓ ਵੀ ਜੇਕਰ ਆਪਾਂ ਕਾਊਂਟ ਕਰੀਏ, ਆਪਾਂ ਇੱਕ ਪਾਸੇ ਕਹਿ ਦਿੰਦੇ ਵੀ ਵੱਧ ਆ।
10 15 ਧਾਰਾਂ ਵੱਧ ਆ। ਉੱਦਾਂ ਵੀ ਇਸ ਸਾਈਡ ਤੋਂ ਵੱਧ ਹੁੰਦੀਆਂ, ਪਰ ਅਸੀਂ ਦੱਸ ਕੇ ਦੇਣੀਆਂ।
ਠੀਕ ਹੈ ਜੀ, ਠੀਕ ਹੈ। ਬਾਕੀ ਚਵਾ ਚੂ ਭਰਾ ਪੂਰਾ ਨਾ ਇਹਦਾ।
ਬਹੁਤ ਵਧੀਆ ਜੀ। ਅਗਲੇ ਸਾਈਡ ਦੀ ਥੋੜੀ ਜਿਹੀ ਮੱਝਾਂ ਦੀ ਚਵਾਈ, ਪਿਛਲੀ ਪੋਲੀ ਬਹੁਤ ਜ਼ਿਆਦਾ।
ਠੀਕ ਹੈ ਜੀ। ਇਹਨੂੰ ਵੀ ਖੁੱਲ ਗਿਆ ਕਾਕੇ ਆਇਓ ਖੋਲੇ।
ਖੋਲ ਕਾਕਾ ਜਾ ਆਪਣ ਚੱਕੀ ਚਲੋ ਕੇ ਚੱਕੀ ਕਿਹਦਾ।
ਠੀਕ ਹੈ। ਵੈੜ ਜਿਹੜੀ ਆ ਦੋਸਤੋ ਤੀਜਾ ਸੂਆ ਸੂਈ ਆ, ਦਿਨ 15 ਹੋ ਗਏ ਆ, 20 ਤੋਂ ਪਲੱਸ, 20 ਲੀਟਰ ਦੀ ਜਾਂ ਪਲੱਸ ਇਸ ਤੋਂ ਮਿਲਕਿੰਗ ਹੈਗੀ ਆ। ਦੋਵੇਂ ਟਾਈਮ ਤੁਸੀਂ ਕਰਨੀ ਹੈ ਮਿਲਕਿੰਗ, ਠੀਕ ਆ। ਬਾਕੀ ਹਵਾਨਾ ਵਿਖਾਲਾ ਜਿਹੜਾ ਹੈਗਾ ਕਾਫੀ ਵੱਡਾ, ਅਡਰ ਸੋਹਣਾ ਹੈਗਾ ਵੈੜ ਦਾ, ਠੀਕ ਆ।
ਮੈਂ ਕਿਹਾ ਭਾਈ ਇਹ ਆਹੋ ਕਰਾਉਂਦੇ ਤੁਹਾਡੇ ਨਾਲ, 10 ਮਿੰਟ ਰੁਕ ਜਾਓ, ਬਾਅਦ 'ਚ ਗੱਲ ਕਰਾ ਦਿੰਦੇ ਆ।
ਆਹ ਕਰੋ ਜੀ ਚੈੱਕ।
ਮੈਂ 10 ਮਿੰਟ ਰੁਕ ਜਾਓ। ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਦੋ ਵੈੜਾਂ ਸੀਗੀਆਂ ਜਿਹੜੀਆਂ 15-15 ਦਿਨ ਦੀਆਂ ਸੂਈਆਂ ਨੇ ਤੇ ਹੁਣ ਬਿਨ ਬੱਚੇ ਤੋਂ ਬੱਚੇ ਅੰਦਰ ਪਏ, ਆਪਾਂ ਤੁਹਾਨੂੰ ਵੀ ਵਾਰ-ਵਾਰ ਕਹਿੰਦਾ ਮੈਂ ਦਿਖਾ ਦਿੰਦਾ, ਕਨਫਰਮ ਕਰਾ ਦਿੰਦੇ ਆ। ਅੱਛਾ ਭਾਈ ਭੁੱਲਰ ਸਾਹਿਬ, ਕਿੰਨਾ ਇਹਦਾ ਮੁੱਲ ਆ?
ਮੁੱਲ ਜੀ ਬੱਚੇ ਦੇ ਨਾਲ ਦੇ ਦਾ ਅਸੀਂ ਪਾਇਆ ਆਪਾਂ ਪਹਿਲੀ ਵੀਡੀਓ 'ਚ 65,000, 60 ਦੀ ਡੀਲ ਹੈ ਕਰਨੀ 63 ਦੀ।
ਹਾਂਜੀ ਹਾਂਜੀ,
ਹੁਣ ਮੁੱਲ ਜੀ ਫਿਕਸ ਹੀ 55,000 ਉਹ ਚ ਮਾਨਤਾਨ ਕਰਦਾ ਥੋੜਾ ਬਹੁਤ।
55,000 ਦੇ ਵਿੱਚੋਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਬੱਚੇ ਨਾਲ ਥੋੜਾ ਫਰਕ ਪੈ ਜਾਂਦਾ ਜੀ। ਬੱਚੇ ਦਿਖਾਉਣੇ ਪਹਿਲਾਂ ਕਿ ਦੋ ਬੇੜਾਂ ਆਈਆਂ ਨੇ।
ਪਹਿਲਾਂ ਬੱਚੇ ਦਿਖਾ ਦਈਏ, ਬਾਅਦ 'ਚ ਆਪਾਂ ਦੋ ਵੈੜਾਂ ਹੋਰ ਜਿਹੜੀਆਂ ਹੈਗੀਆਂ ਨੇ। ਇਹ ਜਿਹੜੀਆਂ ਦੋਸਤੋ ਵੈੜਾਂ ਆਈਆਂ ਨੇ, ਨਵੀਆਂ ਆਈਆਂ ਨੇ, ਇਹਨਾਂ ਬਾਰੇ ਮੈਂ ਜਾਣਕਾਰੀ ਦੇ ਦਿੰਦਾ। ਪਹਿਲਾਂ ਬੱਚੇ ਦੇਖ ਲਓ, ਜਿਹੜੇ ਅੱਜ ਬੱਚੇ ਵੈੜਾਂ ਤੁਹਾਨੂੰ ਦਿਖਾਈਆਂ ਨੇ, ਬੱਚੇ ਮਰ ਗਏ ਸੀਗੇ, ਉਹ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤਾਂ ਜੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੰਕਾ ਕਿੰਤੂ ਪਰੰਤੂ ਨਾ ਰਵੇ, ਠੀਕ ਆ। ਕੋਈ ਠੰਡ ਦਾ,
ਆਹ ਜੀ ਆਹ ਲਾਲ ਗਾਂ ਦਾ ਜੀ।
ਠੰਡ ਇਹ ਲਾਲ ਦਾ ਨਾ ਜੀ, ਇਹ ਲਾਲ ਦਾ ਬੱਚਾ ਦੋਸਤੋ, ਠੀਕ ਆ।
ਹਾਂਜੀ ਹਾਂਜੀ,
ਵੀ ਠੰਡ ਦੇ ਕਾਰਨ ਕੋਈ ਰਾਤ ਮੀਂਹ ਕਣੀ ਜ਼ਿਆਦਾ ਪੈਣ ਕਰਕੇ ਜਾਂ ਬੱਚਿਆਂ ਨੂੰ ਠੰਡ ਲੱਗ ਗਈ ਕਹਿ ਲਓ ਵੀ ਮਰ ਗਏ ਸੀ ਬੱਚੇ।
ਉਹਦੇ ਰਹਿ ਕੇ ਮੀਂਹ ਦਾ।
ਇਹ ਦੂਜੀ ਜਿਹੜੀ ਕਾਲੀ ਵੈੜ ਆ ਜਿਹਦੇ ਥੱਲੇ 20 ਤੋਂ ਪਲੱਸ ਦੁੱਧ ਆ, ਇਹ ਉਹਦਾ ਬੱਚਾ, ਠੀਕ ਆ। ਤੇ ਬੱਚੇ ਦੋਵੇਂ ਐਕਸਪਾਇਰ ਹੋ ਗਏ ਆ, ਬੇਸ਼ੱਕ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ, ਠੀਕ ਆ।
ਹਾਂਜੀ, ਦੱਸਣਾ ਪੜਦਾ ਆ ਜਾ ਕਾਕਾ
ਤੇ ਅਗਲੀਆਂ ਵੈੜਾਂ ਜਿਹੜੀਆਂ, ਇਹ ਆਪਾਂ ਬਿਲਕੁਲ ਇਨਫੋਰਮੇਸ਼ਨ ਲੈ ਲੈਂਦੇ ਬਾਈ ਤੋਂ ਤੇ, ਠੀਕ ਆ,
ਆ ਦੂਜੇ ਸੂਏ ਬੈਠ ਜੀ, ਠੰਡੀ ਚੀਜ਼ ਹੈ ਬੈਠ, ਕੋਈ ਚੱਕਰ ਨਹੀਂ ਹੁੰਦਾ।
ਠੀਕ ਆ ਜੀ।
ਲਾ ਲਓ।
ਆ ਦੇਖੋ। ਅੱਛਾ ਬਾਈ, ਇਹ ਦਿਨ ਲੈਂਦੀ ਹੈ ਜੀ?
ਹਾਂ ਲਊ, 5-4 ਦਿਨ ਲਊਗੀ, ਬਹੁਤ ਬਣੂਗੀ ਬੱਚੀ।
ਹਾਂ
ਦੇਖੋ ਚੱਲ ਕਰੋ ਜੀ।
ਬਿਲਕੁਲ ਜੀ। ਸੂਆ ਦੂਜਾ ਹੀ ਹੈ ਜੀ?
ਹਾਂ, ਦੂਜਾ ਦੂਜਾ।
ਅੱਛਾ, ਸੂਆ ਦੂਜਾ ਜਿਹੜਾ ਦੋਸਤੋ ਸੂਣ ਦੇ ਵਿੱਚ ਰੈਡੀ ਆ, ਤਿਆਰੀ ਆ, ਠੀਕ ਆ। ਢਿੱਲਾਂ ਢੁੱਲਾਂ ਕਾਫੀ ਆ ਤੇ ਦਿਨ ਹਜੇ ਲੈ ਜੂਗੀ ਹਫਤਾ ਕੋਈ ਖੰਡ।
ਹਫਤਾ ਜਾਂ ਜੇ 5-4 ਦਿਨ ਦੇ ਪਹੂ ਦਾ ਹੁਣ ਪਤਾ ਨਹੀਂ ਤਾਂ ਗੋਕੇ ਦਾ ਰਾਤ ਨੂੰ ਸੂਬੇ ਦੇ 5-7 ਦਿਨ ਲੈ ਵੀ ਜਾਂਦਾ।
ਬਿਲਕੁਲ ਜੀ ਬਿਲਕੁਲ।
ਖੋਲ ਅੱਗੇ।
ਖੋਲੋ ਜੀ।
ਸਫਰ ਚੋਂ ਆਈਆਂ ਚੱਲ ਕੇ ਹੁਣ ਹੈ ਨਾ, ਕੋਈ ਪਤਾ ਨਹੀਂ ਤਾਂ ਦਿਨ ਲਾਵੇ ਪਹੂ ਐ ਵਿੱਚ।
ਹਾਂਜੀ ਠੀਕ ਆ। ਕ੍ਰੋਸ ਅੰਗ ਦੇ ਵਿੱਚ ਜਿਹੜੀ ਵੱਛੀ ਹੈਗੀ, ਵਹਿੜ ਹੈਗੀ ਆ ਦੋਸਤੋ, ਠੀਕ ਆ। ਤੇ ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ, ਦਿਨ ਹਜੇ 8 ਤੋਂ 10 ਕੁ ਦਿਨ, ਹਫਤਾ ਵੀ ਲੈ ਕੇ ਜਾ ਸਕਦੀ, ਹੋ ਸਕਦਾ ਵੀ 2-4 ਦਿਨਾਂ ਦੇ ਅੰਦਰ ਸੂਪੇ, ਠੀਕ ਆ। ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਆ, ਠੀਕ ਆ ਜੀ, ਵਾਈਟ ਰੰਗ ਆ ਤੇ ਥਣ ਲੇਵਾ ਜਿਹੜਾ ਤੁਸੀਂ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਆ ਥਣ, ਆਹ ਦੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ, ਠੀਕ ਹੈ ਜੀ।
ਬਿਲਕੁਲ ਜਿਹੜਾ ਦੋਸਤੋ ਤਿਆਰੀ ਦੇ ਵਿੱਚ ਆ, 2-4 ਦਿਨ ਮੰਨ ਲਓ, ਚਾਹੇ ਹੋ ਸਕਦਾ ਵੀ ਹਫਤਾ ਵੀ ਕੱਢ ਜੇ। ਅੱਛਾ ਬਾਈ ਭੁੱਲਰ ਸਾਹਿਬ, ਕਿੰਨਾ ਮੁੱਲ ਲੈ ਦੇ ਕੀ ਕਰਦੇ ਆ?
ਮੁੱਲ ਜੀ ਦਾ ਹੁਣ ਇਹਦਾ ਹੈਗਾ ਜੀ ਮੁੱਲ 42,000।
ਹਾਂਜੀ।
42,000 ਚੋਂ 1000 ਖੰਡ ਛੋਟ ਕਰਾਂਗੇ, 41 ਦੀ ਜੈਸੇ ਨੂੰ
42,000 ਦੇ ਵਿੱਚੋਂ?
ਪਤਾ ਛੋਟ ਹੀ ਕਰਾਂਗੇ 1000।
ਠੀਕ ਆ ਜੀ, 42,000 ਦੇ ਵਿੱਚੋਂ ਜਿਹੜੀ ਕਿਸਾਨ ਵੀਰੋ ਛੋਟ ਕੀਤੀ ਜਾਵੇਗੀ, ਠੀਕ ਆ। ਜਿੰਨਾ ਵੀ ਹੋ ਸਕਿਆ ਗੁੰਜਾਇਸ਼ ਜਿੰਨੀ ਵੀ ਹੋਈ ਜ਼ਰੂਰ ਹੋ ਜਾਊਗੀ। ਵੈੜ ਚੰਗੀ ਆ, ਬਿਲਕੁਲ ਦੁੱਧ ਮੱਝਾਂ ਦੇ ਦੁੱਧ ਦੇ ਬਰਾਬਰ ਹੁੰਦਾ। ਆਪਾਂ ਨੂੰ ਨਾਰਮਲੀ ਪਤਾ ਜਿਹੜੀ ਕ੍ਰੋਸ ਬਰੀਡ ਹੋਵੇ ਦੁੱਧ ਜਿਹੜਾ ਸੰਘਣਾ ਹੁੰਦਾ, ਠੀਕ ਆ। ਤੇ ਵੈੜ ਤੁਸੀਂ ਇਹ ਵੀ ਖਰੀਦ ਸਕਦੇ ਹੋ, ਚੰਗੀ ਜੇ। ਇਸ ਤੋਂ ਬਾਅਦ ਅਗਲੀ ਇੱਕ ਹੋਰ ਵੈੜ ਆ, ਠੀਕ ਆ, HF ਵੈੜ ਹੈਗੀ ਆ, ਠੀਕ ਆ। ਤੇ ਡਿਟੇਲ ਕ੍ਰੋਸ ਵਿੱਚ ਹੈ HF, ਠੀਕ ਆ।
ਸ਼ਾਹੀ ਨਾ ਕਰੋ, ਸ਼ਾਹੀ ਵਾਲਾ ਕਰੋ।
HF ਤੇ ਬਾਈ ਜਰਸੀ ਦਾ ਕ੍ਰੋਸ ਬਾਈ ਲੱਗਦਾ।
ਜਾਂ ਜਰਸੀ ਕਰੋ, ਹਾਂ ਜਰਸੀ ਕਰੋ, ਫਿਰ ਮੂੰਹ ਸ਼ਾਹੀ ਵਾਲਾ ਨਿਕਲ ਗਿਆ।
ਹਾਂ, ਜਰਸੀ ਦਾ ਕ੍ਰੋਸ ਆ। ਹਾਂ, HF jersey ਦਾ ਕ੍ਰੋਸ ਆਂਗਾ।
ਬੋਦੀ ਵਾਲੀ ਆ ਦੇਖੋ,
ਹਾਂਜੀ, ਬੂਥੀ ਬਾਥੀ ਪੂਰੀ ਆ ਤੇ ਜਰਸੀ ਦੇ ਵਿੱਚ ਹੀ ਆ।
ਠੰਡੀ ਸੀ ਰਹਿ ਵੀ ਜੀ, ਕੋਈ ਚੱਕਰ ਨਹੀਂ।
ਆਹ ਦੇਖੋ ਜੀ।
ਆਪਾਂ ਬਹੁਤ ਠੰਡਾ ਲਈਦਾ ਜੀ, ਫਿਰ ਜਨਾਨੀ ਚੋਵੇ, ਬੰਦਾ ਚੋਵੇ, ਜਿਹੜਾ ਮਰਜ਼ੀ ਚੋਵੇ।
ਹਾਂ, ਲਓ ਵੀ,
ਹਜੇ ਟੈਂਪੂ ਚ ਉਤਰੀਆਂ ਜੀ, ਸਫ਼ਰ ਚੋਂ ਆਈਆਂ।
ਠੀਕ ਆ ਜੀ। ਅੱਛਾ ਬਾਈ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਘਰ ਵਾਲਿਆਂ ਨੇ ਸਾਨੂੰ ਦੂਜਾ ਕਿਹਾ ਜੀ, ਹੁਣ ਆਪਾਂ ਇਹ ਖਰੀਦੀ ਆ, ਆਪਾਂ ਇਹ ਹਿਸਾਬ ਲਾ ਲੈਣਾ ਜਿਹਨੇ ਲਾਉਣਾ।
ਚਲੋ ਦੂਜਾ ਮੰਨਣ ਭੈਣ ਭਰਾ ਜਾਂ ਤੀਜਾ ਮੰਨਣ, ਜੇ ਹੋਏਗੀ ਦੂਜੇ ਹੀ ਆ, ਹਨਾ।
ਜਾਂ ਘਰ ਦੂਜਾ ਕਹਿੰਦੇ ਘਰ ਨਹੀਂ, ਦੂਜਾ ਕਹਿੰਦੇ, ਪ੍ਰੋਪਰ ਦੂਜਾ ਕਹਿੰਦੇ ਆਪਾਂ।
ਫੇਸ ਫੂਸ ਦੇਖੀਏ ਤਾਂ ਲੱਗਦੀ ਦੂਜੇ ਹੀ ਆ। ਹਾਂ, ਦੂਜਾ ਹੀ ਪ੍ਰੋਪਰ ਆ, ਓਰੀਜਨਲ ਦੂਜਾ ਹੀ ਆ।
ਠੰਡੀ ਚੀਜ਼ ਆ ਬੱਚੀ ਆ, ਦੰਦੀ ਵੀ ਜਵਾਨ ਹੋਈ ਹੁਣ,
ਹਾਂ, ਠੀਕ ਹੈ ਜੀ,
ਜਵਾਨ ਹੋਈ ਹੁਣ।
ਠੀਕ ਆ। HF ਦੇ ਜਿਹੜਾ ਦੋਸਤੋ ਜਰਸੀ ਦਾ ਕ੍ਰੋਸ ਆਂਗਾ ਤੇ ਦਿਨ ਮੈਨੂੰ ਲੱਗਦਾ ਬਾਈ ਲੈ ਜੂਗੀ ਅਜੇ 5-7 ਦਿਨ।
ਇਹ 5-7 ਦਿਨ ਲੱਗੀ।
ਹਵਾਨਾ ਲੇਵਾ ਸੋਹਣਾ ਬਣਾਈ ਬੈਠੀ ਆ।
ਬਹੁਤ ਵਧੀਆ ਵੱਛੀ, 20 ਲੀਟਰ ਦੀ ਕਹਿੰਦੇ ਚਵਾਈ ਕਰਦੀ ਸੀ।
ਕਈ ਉਹਨਾਂ ਵਾਰ ਆਉਂਦਾ ਵੀ ਥਣ ਛੋਟਾ ਲੱਗਾ, ਪਰ ਥਣ ਵੀ ਬਹੁਤ ਲੰਬਾਈ ਦੇ ਵਿੱਚ।
ਬਹੁਤ ਵਧੀਆ, 20 ਲੀਟਰ ਦੀ ਚਵਾਈ ਕਹਿੰਦੇ ਘਰ ਕਰਦੀ ਸੀ ਬੰਦੇ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਖੁੱਲ ਗਏ ਨਿੱਕੇ ਵੀਰ, ਖੋਲ੍ਹ ਇਹਨੂੰ।
ਖੋਲ ਕਾਕੇ।
ਵੈੜ ਚੰਗੀ ਹੈ ਦੋਸਤੋ, ਜੇਕਰ ਤੁਸੀਂ ਖਰੀਦ ਲੈਂਦੇ ਹੋ ਤੇ ਕਰੋਸ ਅੰਗ ਦੇ ਵਿੱਚ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਸਰਦੀ ਆਉਣ ਵਾਲੇ ਦਿਨਾਂ ਦਾ ਜਿਹੜਾ ਵੀ ਆਪਾਂ ਵੇਖੀਏ ਪੱਖ ਨੂੰ ਲੈ ਕੇ ਤੇ ਲਾਹੇਵੰਦ ਹੈਗੀ ਆ, ਠੀਕ ਆ। ਆਹ ਦੇਖੋ ਜੀ, ਵੈੜ ਚੰਗੀ ਬਾਈ ਪੰਮਾ ਭੁੱਲਰ ਜੀ।
ਹਾਂਜੀ, ਚਲੋ ਮਾਲਕ ਕਿਰਪਾ ਕਰੇ।
ਤੇ ਬਾਕੀ ਚਲੋ ਜੇ ਕੋਈ ਭੈਣ ਭਰਾ ਲੈ ਜਾਂਦਾ ਤੇ ਵਾਧੇ ਬੰਦੀ ਹੈ ਵੀ ਵੈੜ ਸੁਚੱਜੀ ਆ, ਸੋਹਣੀ ਆ ਤੇ ਹਰ ਪਾਸੇ ਨਾਲੇ ਕਰੋਸ ਅੰਗ ਦੇ ਵਿੱਚ ਆ।
ਠੰਡੀ ਸੀਲ ਵੱਛੀ ਆ।
ਬਾਕੀ ਇਹਦਾ ਲੈ ਦੇ ਕਿੰਨਾ ਕਰਦੇ ਆ, ਇੱਕ ਡਿਮਾਂਡ ਕਰ ਲਿਓ ਜੇ, ਇੱਕ ਲੈ ਦੇ ਕਰ ਦਿਓ ਵੀ ਇੱਥੋਂ ਕੁ ਤੱਕ ਦੇਣੀ।
ਨਹੀਂ, ਆਪਾਂ ਡਿਮਾਂਡ ਇਹਦੀ ਆ 45,000, ਉਹ ਚ 2000 ਛੋਟ ਕਰਾਂਗੇ, 43,000 ਤੋਂ ਜੇ ਤੁਹਾਨੂੰ ਕਰਨੀ ਆ।
ਹਾਂਜੀ, 43,000 ਦੀ। ਠੀਕ ਆ ਜੀ, 43,000 ਦੀ ਜਿਹੜੀ ਆ ਕਿਸਾਨ ਵੀਰੋ ਇਹ ਵੈੜ ਹੋ ਜਾਊਗੀ। 45,000 ਮੁੱਲ ਆ, 2,000 ਵਿੱਚੋਂ ਲੈਸ ਆ, 43,000 ਦੀ ਹਾਂ ਨਾ ਹੈ, ਠੀਕ ਆ। ਹਰ ਪਾਸਿਓਂ ਤੁਸੀਂ ਵੇਖ ਲਈ ਆ ਵੈੜ, ਥਣਾਂ ਥੁਣਾਂ ਦੀ ਬਹੁਤ ਸਾਫ਼ ਆ, ਲੰਬੇ ਥਣ ਨੇ, ਮੁੱਠੀ ਵਾਲਾ ਥਣ ਆ।
ਭਾਜੀ ਪੰਮਾ ਭੁੱਲਰ ਜੀ, ਸੰਪਰਕ ਹਾਂਜੀ।
ਜੇ ਕਿਤੇ ਨਾ ਆਪਣਾ ਸੌਦਾ ਹੋ ਜਾਵੇ ਭਾਜੀ, ਉਹਨੂੰ ਵੀਡੀਓ ਕਾਲ ਤੇ ਫਿਰ ਦੁਬਾਰਾ ਦਿਖਾ ਦਾਂਗੇ, ਜਿੱਦਾਂ ਉਹਦੀ ਤਸੱਲੀ ਕਰਨੀ ਚਾਹੂਗਾ।
ਹਾਂਜੀ ਜੀ,
ਸੌਦੇ ਤੋਂ ਬਗੈਰ ਨਹੀਂ ਵੀ ਸਾਨੂੰ ਪਰੇਸ਼ਾਨ ਨਾ ਕਰਨਾ ਨਾ।
ਬਿਲਕੁਲ।
ਸੌਦੇ ਤੇ ਹੋਏ ਦੇ ਬਾਅਦ ਜਿੱਦਾਂ ਵੀ ਕਹਾਂਗੇ ਅਗਲਾ ਵੀਡੀਓ ਕਾਲ ਤੇ ਚਵਾ ਦਿਖਾ ਦਾਂਗੇ। ਠੀਕ ਹੈ ਜੀ।
ਕਈ ਵਾਰ ਹੁੰਦਾ ਵੀ ਚਲੋ ਸੌਦਾ ਕਰ ਲਏ, ਬਿਆਨਾ ਕਰ ਲਏ ਵੀਰ, ਜਿਹੜੀ ਸੂਣ ਵਾਲੀ ਹੈ ਕਈ ਵਾਰ ਤਿੱਪਣ ਦਾ ਵੀ ਆਨਲਾਈਨ ਭੇਜ ਦਿਓ, ਤਿੱਪ ਕੇ ਵੀ ਜ਼ਰੂਰ ਕਰਾ ਦਿਓ।
ਹਾਂਜੀ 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 ਹਾਂਜੀ। ਆਨਲਾਈਨ ਟਿੱਪ ਕੇ ਜੀ ਭੇਜ ਦਾਂਗੇ, ਕੋਈ ਚੱਕਰ ਨਹੀਂ। ਹੁਣ ਟਿੱਪ ਤੇ ਨੇ, ਸਾਨੂੰ ਕੋਈ ਡਰ ਨਹੀਂ, ਹੁਣ ਟਿੱਪ ਕੇ ਲੈਂਦੀਆਂ ਅਸੀਂ ਪਾਰ ਕਰਕੇ ਲੈਂਦੀਆਂ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਤੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਸੰਪਰਕ ਨੰਬਰ ਜੀ ਪਹਿਲਾ 8284855484, ਇਹ 'ਤੇ ਚੱਲਦਾ WhatsApp।
ਠੀਕ ਹੈ ਜੀ,
9465511525, ਦੋਨੋਂ ਨੰਬਰ ਮੇਰੇ ਚੱਲਦੇ ਆ।
ਠੀਕ ਹੈ ਜੀ,
ਤੇ ਉਹੀ ਮੇਰਾ ਵੀਰ ਬੇਨਤੀ ਹੈ ਫੋਨ ਕਰੇ ਜਿਹਨੇ ਖਰੀਦਣੀ ਆ।
ਠੀਕ ਜੀ,
ਸਵਾਦ ਲੈਣ ਵਾਲੇ ਬੇਨਤੀ ਹੈ 2 ਦਿਨ ਅੜ ਕੇ ਕਰ ਲੈਣ, ਕਿਉਂਕਿ ਮੌਕਾ ਆਉਂਦਾ ਵੀਡੀਓ ਚੱਲਦੀ ਤਾਂ ਉਸੇ ਵੇਲੇ ਸੌਦੇ ਦਾ। ਤੇ ਬੇਨਤੀ ਉਹਨਾਂ ਨੂੰ ਵੀ ਉਹ ਬਾਅਦ ਚ ਸਰਕਵਾਈ ਕਰ ਲੈਣ, ਜਿਹਨਾਂ ਦਾ ਟਾਈਮ ਵਿਹਲੇ ਹੁੰਦੇ ਕਿ ਥੋੜ੍ਹੇ ਜਿਹੇ ਨਾ, ਉਹਨਾਂ ਨੂੰ ਬੇਨਤੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਚੰਗੀ ਤਰ੍ਹਾਂ ਸਾਡੀ ਵੀਡੀਓ ਵੇਖੋ, ਫਿਰ ਚੰਗੀ ਤਰ੍ਹਾਂ ਐਡਰੈਸ ਵੇਖੋ ਕਿੱਥੇ ਦਾ ਵਾ, ਕਪੂਰਥਲਾ ਸਾਨੂੰ ਕਿੰਨਾ ਪੈਂਦਾ, ਕਪੂਰਥਲੇ 'ਚ ਪਿੰਡ ਭੁੱਲਰਬੇਟ ਕਿੰਨਾ ਪੈਂਦਾ, ਫਿਰ ਸਾਨੂੰ ਫੋਨ ਕਰਨ, ਕਿਉਂਕਿ ਸਾਨੂੰ ਦੱਸਣਾ ਔਖਾ ਹੋ ਜਾਂਦਾ ਜੀ, ਇੱਧਰ ਦੀ ਇੱਧਰ ਦੀ ਆ ਜਾਓ, ਆਪਣਾ ਨੈੱਟ 'ਤੇ ਕੱਢ ਲੈ।
ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ
ਕਿਉਂ ਜੀ? ਲਾਗੇ ਮਾਡਲ ਜੇਲ੍ਹ ਪੈਂਦੀ ਕਪੂਰਥਲਾ 12 ਕਿਲੋਮੀਟਰ ਆ, ਅੰਮ੍ਰਿਤਸਰ ਮੇਨ ਰੋਡ ਸਾਡੇ ਤੋਂ 4 ਕਿਲੋਮੀਟਰ ਆ, ਸੁਭਾਨਪੁਰ 4 ਕਿਲੋਮੀਟਰ ਆ, ਹਾਂਜੀ, ਢਿਲਵਾਂ 4 ਕਿਲੋਮੀਟਰ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਆਪਣਾ ਇਹ ਤਸੱਲੀ ਕਰਕੇ ਵੀਡੀਓ ਵੇਖ ਕੇ ਮੇਰੇ ਭਰਾ ਫੋਨ ਕਰਨ, ਕਿ ਇਹਨੂੰ ਉੱਦਾਂ ਵੀ ਗੱਪ ਸ਼ੱਪ ਮਾਰੇ ਤੇ ਕੋਈ ਨਹੀਂ, ਵਿਹਲੇ ਟਾਈਮ ਜੀ ਆਇਆਂ ਨੂੰ ਅਸੀਂ ਸੁਣਾਂਗੇ, ਫੋਨ ਸੁਣਨ ਵਾਸਤੇ ਰੱਖੇ ਆ।
ਬਿਲਕੁਲ ਜੀ,
ਇੰਨੀ ਕੁ ਬੇਨਤੀ, ਰਾਤ ਨੂੰ ਨਾ ਕੋਈ ਫੋਨ ਕਰੇ 8 ਵਜੇ ਤੋਂ ਬਾਅਦ, 8-9 ਵਜੇ ਤੋਂ ਬਾਅਦ ਨਾ ਕਰੇ, ਸਵੇਰੇ ਫਿਰ 8-9 ਵਜੇ ਜਦੋਂ ਮਰਜ਼ੀ ਕਰ ਲਿਆ।
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰੇ।
ਠੀਕ ਹੈ। ਸੋ ਦੋਸਤੋ ਇਹ ਸਨ ਬਾਈ ਪੰਮਾ ਭੁੱਲਰ ਜੀ। ਪਿੰਡ ਜਿਹੜਾ ਦੋਸਤੋ ਭੁੱਲਰ ਬੇਟ ਹੈਗਾ, ਤਹਿਸੀਲ ਢਿਲਵਾਂ ਹੈਗੀ ਆ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ। ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਨੇ ਅੱਜ, ਘੱਟੋ ਘੱਟ 4 ਵਹਿੜਾਂ ਦਿਖਾਤੀਆਂ, 2 ਬਿਲਕੁਲ ਢੁੱਕੀਆਂ ਨੇ, ਤਿਆਰੀ ਦੇ ਵਿੱਚ ਆ, ਸੂਣ ਦੇ ਬਿਲਕੁਲ ਲਾਗੇ ਆ, ਤੇ 2 ਸੂਈਆਂ ਸਵਾਈਆਂ ਨੇ ਬਿਨ ਬੱਚੇ ਤੋਂ, ਬੱਚੇ ਮਰੇ ਹੋਏ ਸੀਗੇ, ਤੇ ਇੱਕ ਝੋਟੀ ਬਿਲਕੁਲ ਤਿਆਰੀ ਦੇ ਵਿੱਚ ਆ, ਇੱਕ ਦੋਸਤੋ ਬਿਲਕੁਲ ਸੂਈ ਸਵਾਈ ਆ। ਵੀਡੀਓ ਚੰਗੀ ਲੱਗੇ ਤਾਂ ਜਿਹੜੀ ਦੋਸਤੋ ਵੀਡੀਓ ਨੂੰ ਹੋਰਾਂ ਵੀਰਾਂ ਤੱਕ, ਅੱਗੇ ਫਾਰਮਰ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਕਰ ਦਿਆ ਕਰੋ। ਤੇ ਬਾਕੀ ਸਾਰਿਆਂ ਦਾ ਧੰਨਵਾਦ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਆ ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰਦੇ ਆ, ਪਿਆਰ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।